ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਭੁਪਿੰਦਰ ਸਿੰਘ ਰਾਜੂ ਵੱਲੋਂ ਵੇਦ ਪ੍ਰਕਾਸ਼ ਬੱਬਲੂ ਪੰਜਾਬ ਦੇ ਯੂਥ ਜੁਆਇੰਟ ਸਕੱਤਰ ਬਣਨ ਦੇ ਉੱਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਇਸ ਅਹੁਦੇ ਮਿਲਣ ਦੇ ਉੱਤੇ ਬਹੁਤ-ਬਹੁਤ ਵਧਾਈ ਦਿੱਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੰਦੀਪ ਕੁਮਾਰ ਅਤੇ ਅਜੀਤ ਸਿੰਘ ਵੱਲੋਂ ਵੀ ਵੇਦ ਪ੍ਰਕਾਸ਼ ਬੱਬਲੂ ਨੂੰ ਸਨਮਾਨਿਤ ਕੀਤਾ ਗਿਆ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਆ ਕਿ ਅੱਜ ਦੇ ਦਿਨ ਜਿਹੜੇ ਸਾਡੇ ਵੇਦ ਪ੍ਰਕਾਸ਼ ਬੱਬਲੂ ਜੀ, ਇਹਨਾਂ ਨੂੰ ਪੰਜਾਬ ਦਾ ਜੁਆਇੰਟ ਸੈਕਟਰੀ, ਯੂਥ ਜੁਆਇੰਟ secretary ਜਿਹੜਾ ਲਾਉਣ ਦੇ ਉੱਤੇ ਆਪਾਂ ਇਸ ਛੋਟੇ ਵੀਰ ਨੂੰ ਵਧਾਈ ਵੀ ਦਿੰਦੇ ਆ। ਤੇ ਇੱਕ ਬੜੀ ਖੁਸ਼ੀ ਵਾਲੀ ਗੱਲ ਆ ਜੋ ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਜਿੰਨੀ ਵੀ ਸਾਡੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੇ ਇਹਨਾਂ ਦੀ ਪੁਰਾਣੀ ਮਿਹਨਤ ਨੂੰ ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਟੈਂਡ ਕਰਨ ਵਾਸਤੇ ਜੋ ਇਹ ਛੋਟੇ ਵੀਰ ਨੇ ਆਪਣੇ ਟਾਈਮ ਦੇ ਉੱਤੇ ਮਿਹਨਤ ਕੀਤੀ ਆ, ਜੋ ਇਹਨੇ ਉਪਰਾਲੇ ਕੀਤੇ ਨੇ, ਅੱਜ ਇਹਦੀ ਉਸ ਮਿਹਨਤ ਨੂੰ, ਉਸ ਉਪਰਾਲਿਆਂ ਨੂੰ ਵੇਖਦਿਆਂ ਹੋਇਆਂ ਇਹ ਆਮ ਆਦਮੀ ਪਾਰਟੀ ਵੱਲੋਂ ਬੜਾ ਹੀ ਯੋਗ ਤੇ ਇੱਕ ਬਹੁਤ ਹੀ ਵੱਡਾ ਜਿਹੜਾ ਅਹੁਦਾ ਇਸ ਛੋਟੇ ਵੀਰ ਨੂੰ ਦਿੱਤਾ ਗਿਆ। ਮੈਂ ਅੱਜ ਦੇ ਦਿਨ ਦੀ ਇਸ ਛੋਟੇ ਵੀਰ ਨੂੰ ਵਧਾਈ ਵੀ ਦਿੰਦਾ ਤੇ ਸਾਰੇ ਹੀ ਜਿੰਨੇ ਵੀ ਮੇਰੇ ਦਰਜਾ ਬਦਰਜਾ ਸਾਰੇ ਹੀ ਵਲੰਟੀਅਰ ਵੀਰ, ਸਾਰੀ ਸੀਨੀਅਰ ਲੀਡਰਸ਼ਿਪ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਜੋ ਇਹ ਬੱਬਲੂ ਵੀਰ ਨੂੰ ਇਸ ਦਿਨ ਦੇ ਉੱਤੇ ਜਿਹੜਾ ਅਹੁਦਾ ਦੇ ਕੇ ਇਹ ਇੱਕ ਮਾਣ ਬਖਸ਼ਿਆ ਵਾ, ਮੈਂ ਇਹਦੇ ਤੇ ਸਾਰੇ ਪਾਸਿਓਂ ਹਰ ਇੱਕ ਮੈਂਬਰ ਨੂੰ ਵਧਾਈ ਦਿੰਦਾ। ਮੈਂ ਜਿੱਥੇ ਯੂਥ ਆ ਗਿਆ ਨਾ ਜੀ, ਹੁਣ ਆਹ ਤੁਸੀਂ ਕਿਸੇ ਪਾਸੇ ਵੀ ਵੇਖੋ, ਜੇ ਆਪਾਂ ਵੇਖਿਆ ਜਾਵੇ, ਜੇ ਕਿਸਾਨਾਂ ਦੇ ਧਰਨੇ ਵੱਲ ਹੀ ਵੇਖਿਆ ਜਾਵੇ, ਜੇ ਕੋਈ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਠੱਲ੍ਹ ਪਾਉਣ ਵਾਲਾ ਸੀ, ਉਹ ਯੂਥ ਸੀ। ਤੇ ਇਹ ਜਿਹੜਾ ਵੀ ਇਸ ਵੀਰ ਨੂੰ ਯੂਥ ਦਾ ਪ੍ਰਧਾਨ ਬਣਾਇਆ ਗਿਆ ਵਾ, ਇਸ ਵੀਰ ਦੇ ਵਿੱਚ ਇੱਕ ਕਾਬਲੀਅਤ ਆ, ਇਹਨੂੰ ਕੰਮ ਕਰਵਾਉਣੇ ਆਉਂਦੇ ਨੇ, ਕੰਮ ਕਰਨੇ ਆਉਂਦੇ ਨੇ। ਤੇ ਇਹ ਜਿਹੜਾ ਯੂਥ ਹੈ, ਜਦੋਂ ਯੂਥ ਨਾਲ ਤੁਰ ਪੈਂਦਾ ਨਾ, ਇੱਕ ਯੂਥ ਬਹੁਤ ਵੱਡੀ ਤਾਕਤ ਹੈਗੀ ਆ। ਤੇ ਇਸ ਵੀਰ ਨੂੰ ਜੋ ਮਾਣ ਸਤਿਕਾਰ ਦਿੱਤਾ ਗਿਆ, ਇਸ ਵੀਰ ਦੇ ਨਾਲ ਜਿੰਨਾ ਯੂਥ ਆ, ਇਹਦੇ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਬਲ ਸ਼ਕਤੀ ਜਿਹੜੀ ਆ, ਬਹੁਤ ਵਧੇਗੀ।
ਦੇਖੋ ਜੀ, ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਉਹਨਾਂ ਮਿਹਨਤ ਸਦਕਾ ਮੈਨੂੰ ਪੰਜਾਬ ਯੂਥ ਜੁਆਇੰਟ ਸੈਕਟਰੀ ਲਾਇਆ ਵਾ। ਅਤੇ ਮੈਂ ਰਾਜੂ ਵੀਰ ਦਾ, ਅਜੀਤ ਭਾਈ ਦਾ, ਸੰਦੀਪ ਵੀਰ ਦਾ, ਘੁੰਨੇ ਵੀਰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਇਹ ਛੋਟੇ ਨਿਮਾਣੇ ਨੂੰ ਬਖਸ਼ਿਆ ਵਾ।
ਤੇ ਨੌਜਵਾਨਾਂ ਵਾਸਤੇ ਕਿਹੜੇ ਉਪਰਾਲੇ ਕਰੋਗੇ ਜੀ ਆਉਣ ਵਾਲੇ ਸਮੇਂ 'ਚ ਤੁਸੀਂ?
ਦੇਖੋ ਜੀ, ਜੋ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਕਿ ਇੱਕ ਹਲਕੇ 'ਚ 100-100 ਮੋਟਰਸਾਈਕਲ ਦੀ ਰੈਲੀ ਕੱਢਣੀ ਹੈ, ਮੈਂ ਇਹ ਪਾਰਟੀ ਨੂੰ ਵਿਸ਼ਵਾਸ ਦਿੰਦਾ, ਇੱਕ ਹਲਕੇ 100-100 ਨਹੀਂ, 500-500 ਮੋਟਰਸਾਈਕਲ ਦੀ ਰੈਲੀ ਨਿਕਲੇਗੀ। ਠੀਕ ਹੈ, ਜੋ ਨੌਜਵਾਨਾਂ 'ਚ, ਜੋ ਮੇਰੇ ਛੋਟੇ ਵੀਰਾਂ 'ਚ ਮਤਲਬ ਜੋਸ਼ ਭਰਿਆ ਗਿਆ ਵਾ, ਇਹ ਵੇਖਦੇ ਨੌਜਵਾਨਾਂ ਨੂੰ ਹੋਰ ਮਤਲਬ ਤਾਕਤ ਬਖਸ਼ੀ ਗਈ ਕਿ ਆਪਾਂ ਕੰਮ ਕਰਾਂਗੇ, ਕਿ ਪਾਰਟੀ ਵਾਸਤੇ, ਪਾਰਟੀ ਹਰ ਵਰਕਰ ਨੂੰ ਵੇਖਦੀ ਪਈ ਹੈ। ਇਹ ਵੇਖਦੇ ਹੋਏ ਸਾਰੇ ਵੀਰਾਂ ਨੂੰ ਇਹੀ ਕਹੂੰਗਾ ਤੇ ਇੱਕ ਵਾਰੀ ਫਿਰ ਹੁੰਗਾਰਾ ਭਰ ਕੇ 13-0 ਨਾਲ ਆਪਾਂ ਆਪਣੇ 13 ਐਮਪੀ ਜਿਤਾ ਕੇ ਮੈਂਬਰ ਆਫ ਪਾਰਲੀਮੈਂਟ ਬਣਾਈਏ।
ਅੱਜ ਭੁਪਿੰਦਰ ਸਿੰਘ ਰਾਜੂ ਜੀ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਰਾਜੂ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦਾ ਮੈਂ। ਰਾਜੂ ਭਾਈ ਜਿੱਡੀ ਵੱਡੀ ਸ਼ਖਸੀਅਤ ਹੈ, ਓਡੇ ਵੱਡਾ ਦਿਲ ਵੀ ਇਹਨਾਂ ਦਾ, ਠੀਕ ਹੈ। ਇਹੀ ਗੱਲੋਂ ਕਿ ਮਤਲਬ ਜਿਹੜਾ ਕੋਈ ਵੀ ਕੰਮ ਕਰਨਾ ਚਾਹਵੇ, ਉਹਨਾਂ ਵੱਧ ਚੜ੍ਹ ਕੇ ਹੌਸਲਾ ਵਧਾਉਂਦੇ ਆ। ਇਹੀ ਗੱਲੋਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਭਾਈ।